ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਖੜਾ ਹੋਇਆ ਬਵਾਲ, ਨਵੇਂ ਚੁਣੇ ਗਏ ਪ੍ਰਧਾਨ ਤੇ ਪਾਇਆ ਜਾ ਰਿਹਾ ਹੈ ਸਿਆਸੀ ਦਬਾਅ। ਦਬਾਅ ਹੇਠ ਆ ਕੇ ਪ੍ਰਧਾਨ ਨੇ ਦਿੱਤਾ ਅਸਤੀਫਾ, ਪਰੰਤੂ ਸੰਗਤ ਨੇ ਕੀਤਾ ਨਾਮਨਜ਼ੂਰ ਤੇ ਕਿਹਾ ਜੇਕਰ ਧਰਮ ਤੇ ਹੋਈ ਰਾਜਨੀਤੀ ਤਾਂ ਫਿਰ ਸ਼ੰਭੂ ਤੇ ਖਨੌਰੀ ਦੇ ਵਾਂਗ ਲਗਾਵਾਂਗੇ ਮੋਰਚਾ। ਜੀ ਹਾਂ, ਇਹ ਖਬਰ ਰਾਜਪੁਰਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਧਰਮ ਤੇ ਰਾਜਨੀਤੀ ਹੋ ਰਹੀ ਹੈ। ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ ਬਵਾਲ ਖੜਾ ਹੋ ਗਿਆ ਹੈ ਤੇ ਪ੍ਰਧਾਨ ਨੇ ਇਸ ਸਿਆਸੀ ਦਬਾਅ ਦੇ ਹੇਠ ਆ ਕੇ ਅਸਤੀਫਾ ਦੇ ਦਿੱਤਾ ਹੈ, ਜਿਸ ਨੂੰ ਸੰਗਤ ਨੇ ਨਾਮਨਜ਼ੂਰ ਕਰ ਦਿੱਤਾ ਹੈ। ਤੇ ਨਾਲ ਹੀ ਸੰਗਤ ਨੇ ਇਹ ਵੀ ਆਖਿਆ ਹੈ, ਜੇਕਰ ਧਰਮ ਤੇ ਰਾਜਨੀਤੀ ਹੋਈ ਤਾਂ ਫਿਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਾਂਗ ਇੱਥੇ ਵੀ ਮੋਰਚਾ ਲਗਾਇਆ ਜਾਵੇਗਾ। ਦੱਸ ਦਈਏ ਕਿ ਇਹ ਜਿਹੜਾ ਬਵਾਲ ਹੈ, ਗੁਰਦੁਆਰਾ ਸ਼੍ਰੀ ਸਿੰਘ ਸਭਾ ਦੇ ਪ੍ਰਧਾਨ ਦੀ ਨਿਯੁਕਤੀ ਨੂੰ ਲੈ ਕੇ ਹੋਇਆ ਹੈ, ਜਿੱਥੇ ਕਿ ਸੰਗਤਾਂ ਦੇ ਵੱਲੋਂ ਸਾਂਝਾ ਇੱਕ ਫੈਸਲਾ ਲਿਆ ਗਿਆ ਸੀ ਤੇ ਭਾਈ ਅਮਰਿੰਦਰ ਸਿੰਘ ਕੰਗ ਹੋਰਾਂ ਨੂੰ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਥਾਪਿਆ ਗਿਆ ਸੀ। ਉਸ ਤੋਂ ਬਾਅਦ ਇਹ ਜਿਹੜਾ ਮਾਮਲਾ ਹੈ ਦੁਬਾਰਾ ਤੋਂ ਫਿਰ ਖੜਾ ਹੋ ਗਿਆ, ਕਿਉਂਕਿ ਇਸ ਦੇ ਵਿੱਚ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੇ ਸ਼ਮੂਲੀਅਤ ਕੀਤੀ ਸੀ। ਅਗਲੀ ਸਵੇਰ ਕੁਝ ਲੋਕ ਆਉਂਦੇ ਨੇ ਤੇ ਇਸ ਤੇ ਸਵਾਲ ਖੜੇ ਕਰਦੇ ਨੇ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਵੀ ਦੁਬਾਰਾ ਤੋਂ ਸ਼ਮੂਲੀਅਤ ਕੀਤੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਸਿਆਸੀ ਦਬਾਅ ਪਾਇਆ ਹੈ, ਜਿਹੜੇ ਕਿ ਨਵੇਂ ਚੁਣੇ ਗਏ ਪ੍ਰਧਾਨ ਭਾਈ ਅਮਰਿੰਦਰ ਸਿੰਘ ਕੰਗ ਹੋਰੀ ਨੇ। ਇਸ ਮੌਕੇ ਦੀਆਂ ਤਸਵੀਰਾਂ ਵੀ ਅਸੀਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਨਵੇਂ ਚੁਣੇ ਗਏ ਪ੍ਰਧਾਨ ਭਾਈ ਅਮਰਿੰਦਰ ਸਿੰਘ ਕੰਗ ਹੋਰਾਂ ਨੇ ਆਪਣੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਜਿਸ ਨੂੰ ਕਿ ਸੰਗਤ ਨੇ ਨਾਮਨਜ਼ੂਰ ਕਰ ਦਿੱਤਾ ਹੈ। ਇੱਥੇ ਭਾਈ ਸਾਹਿਬ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਉਹਨਾਂ ਤੇ ਸਿਆਸੀ ਦਬਾਅ ਪਾਇਆ ਜਾ ਰਿਹਾ ਹੈ। ਇੱਥੇ ਸੰਗਤ ਨੇ ਇਹ ਗੱਲ ਆਖੀ ਹੈ ਕਿ ਸੰਗਤ ਉਹਨਾਂ ਵੱਲੋਂ ਦਿੱਤਾ ਗਿਆ ਅਸਤੀਫਾ ਮਨਜ਼ੂਰ ਨਹੀਂ ਕਰਦੀ ਤੇ ਜੇਕਰ ਉਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਫਿਰ ਜਿਹੜਾ ਵੀ ਵਿਅਕਤੀ ਇਹ ਸ਼ਿਕਾਇਤ ਦਾਇਰ ਕਰ ਰਿਹਾ ਹੈ, ਇਸ ਸ਼ਿਕਾਇਤ ਨੂੰ ਸੰਗਤ ਦੇ ਨਾਲ ਸਾਂਝੀ ਕਰੇ ਤੇ ਸੰਗਤ ਇਸ ਤੇ ਵਿਚਾਰ ਵੀ ਕਰੇਗੀ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਸੰਗਤ ਨੇ ਇਹ ਹੁਕਮ ਦਿੱਤਾ ਹੈ ਕਿ ਉਹ ਦਮਦਮੀ ਟਕਸਾਲ ਦੇ ਮੁਖੀ, ਜਿਹੜੀ ਕਿ ਰਾਜਪੁਰਾ ਦੀ ਹੀ ਹੈ, ਉੱਥੋਂ ਦੇ ਜਿਹੜੇ ਮੁਖੀ ਨੇ ਭਾਈ ਬਲਜਿੰਦਰ ਸਿੰਘ ਪਰਵਾਨਾ ਹੋਰਾਂ ਨੂੰ ਗੁਰਦੁਆਰਾ ਸਾਹਿਬ ਦੇ ਸਰਪ੍ਰਸਤ ਵੀ ਥਾਪਦੇ ਨੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਇਹੋ ਜਿਹੇ ਕਿਸੇ ਵੀ ਵਿਅਕਤੀ ਨੂੰ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਨਹੀਂ ਬਣਾ ਸਕਦੇ ਜਿਹੜਾ ਕਿ ਕਦੀ ਗੁਰਦੁਆਰਾ ਸਾਹਿਬ ਆਇਆ ਵੀ ਨਹੀਂ ਹੈ। ਨਾਲ ਹੀ ਸੰਗਤ ਨੇ ਇਹ ਵੀ ਗੱਲ ਆਖੀ ਹੈ ਕਿ ਜੇਕਰ ਗੁਰਦੁਆਰਾ ਸਾਹਿਬ ਤੇ ਧਰਮ ਤੇ ਕੋਈ ਵੀ ਰਾਜਨੀਤੀ ਹੋਈ ਤਾਂ ਫਿਰ ਜਿਵੇਂ ਮੋਰਚਾ ਸ਼ੰਭੂ ਤੇ ਖਨੌਰੀ ਦੇ ਵਿੱਚ ਲੱਗਿਆ ਹੋਇਆ ਹੈ, ਉਸੇ ਤਰ੍ਹਾਂ ਰਾਜਪੁਰਾ ਦੇ ਵਿੱਚ ਵੀ ਲਗਾ ਦਿੱਤਾ ਜਾਵੇਗਾ। ਇੱਥੇ ਨਾਲ ਹੀ ਇਹ ਵੀ ਗੱਲ ਆਖੀ ਗਈ ਹੈ ਕਿ ਅੱਜ ਤੱਕ ਜਿਸ ਨੇ ਵੀ ਧਰਮ ਤੇ ਜਿਹੜੀ ਰਾਜਨੀਤੀ ਕੀਤੀ ਹੈ, ਉਸ ਦਾ ਕੱਖ ਵੀ ਨਹੀਂ ਬਚਿਆ ਤੇ ਹੁਣ ਵੀ ਅਜਿਹੇ ਲੋਕ ਧਰਮ ਤੇ ਰਾਜਨੀਤੀ ਕਰਨ ਤੋਂ ਗੁਰੇਜ਼ ਕਰਨ। ਇਸ ਵੇਲੇ ਸੰਗਤ ਨੇ ਵੀ ਬਹੁਤ ਕੁਝ ਆਖਿਆ ਹੈ, ਨਾਲ ਹੀ ਜਿਹੜੇ ਇੰਸਪੈਕਟਰ ਨੇ ਬਲਵਿੰਦਰ ਸਿੰਘ, ਉਹਨਾਂ ਨੇ ਵੀ ਕਾਫੀ ਕੁਝ ਆਖਿਆ ਹੈ ਤੇ ਨਾਲ ਹੀ ਭਾਈ ਅਮਰਿੰਦਰ ਸਿੰਘ ਕੰਗ ਹੋਰਾਂ ਨੇ ਵੀ ਆਪਣੇ ਵਿਚਾਰ ਰੱਖੇ ਨੇ। ਦਮਦਮੀ ਟਕਸਾਲ ਰਾਜਪੁਰਾ ਦੇ ਮੁਖੀ ਭਾਈ ਬਲਜਿੰਦਰ ਸਿੰਘ ਪਰਵਾਨਾ ਹੋਰਾਂ ਨੇ ਵੀ ਆਪਣੇ ਵਿਚਾਰ ਰੱਖੇ ਨੇ। ਅਸੀਂ ਉਹਨਾਂ ਸਾਰੇ ਵਿਚਾਰਾਂ ਨੂੰ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਸੰਗਤ ਨੇ ਕੀ ਫੈਸਲਾ ਕਰਿਆ?
ਅੱਜ ਦਾ ਜੋ ਇਕੱਠ ਰੱਖਿਆ ਸੀ, ਬੜੀ ਥੋੜੇ ਸਮੇਂ ਦੇ ਵਿੱਚ ਮੇਰੀ ਬੇਨਤੀ ਸਵੀਕਾਰ ਕਰਕੇ ਸਾਰੇ ਗੁਰਦੁਆਰਾ ਸਾਹਿਬਾਨ ਦੇ ਮੁੱਖ ਸੇਵਾਦਾਰ, ਸਾਰੀਆਂ ਧਾਰਮਿਕ ਜਥਿਆਂ ਦੇ ਆਗੂ ਸਾਹਿਬਾਨ, ਸਾਰੇ ਨੌਜਵਾਨ ਬੱਚੇ ਜਿਹੜੇ ਸੇਵਾ ਕਰਦੇ ਨੇ ਵੱਖ-ਵੱਖ ਗੁਰੂ ਘਰਾਂ 'ਚ ਵੀ, ਇੱਥੇ ਵੀ, ਮੈਂ ਤਹਿ ਦਿਲੋਂ ਪ੍ਰਸ਼ਾਸਨ ਦਾ ਵੀ, ਸਾਡੇ ਡੀਐਸਪੀ ਸਾਹਿਬ ਦਾ ਮਨਜੀਤ ਸਿੰਘ ਜੀ, ਐਸਐਚਓ, ਮੇਰਾ ਰੋਮ ਰੋਮ ਰਿਣੀ ਹੈ। ਸਾਰੀ ਪ੍ਰੈਸ ਦਾ ਵੀ ਧੰਨਵਾਦ ਕਰਦਾ ਜਿਹੜੇ ਥੋੜੇ ਜਿਹੇ ਸੱਦੇ ਤੇ ਇੱਥੇ ਅੱਜ ਮੇਰੇ ਨਾਲ ਖੜੇ ਨੇ। ਇਹ ਕਿਉਂ ਖੜੇ ਆ? ਇਸ ਕਰਕੇ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਪਿਛਲੇ ਲੰਮੇ ਸਮੇਂ ਤੋਂ ਦਾਸ ਤੁਹਾਡੇ ਸਹਿਯੋਗ ਨਾਲ ਚਲਾ ਰਿਹਾ ਹੈ। ਬਹੁਤ ਵਧੀਆ ਪ੍ਰਬੰਧ ਆ। ਅਗਰ ਕੋਈ ਪ੍ਰਬੰਧ ਵਿੱਚ ਘਾਟ ਹੋਵੇ, ਮੈਂ ਇਹ ਕਿਹਾ ਸੀਗਾ ਵੀ ਸਰਕਾਰ ਨੂੰ ਵੀ ਮੇਰੀ ਕੋਈ ਸ਼ਿਕਾਇਤ ਦੱਸੋ, ਸੰਗਤ ਵੱਲੋਂ ਕੋਈ ਸ਼ਿਕਾਇਤ ਦੱਸੋ, ਕਿਸੇ ਤਰ੍ਹਾਂ ਦੇ ਵੀ, ਉਹ ਕਹਿੰਦੇ ਕੋਈ ਸ਼ਿਕਾਇਤ ਨਹੀਂ ਹੈ।
ਅੱਜ ਸਵੇਰੇ ਮੈਨੂੰ ਪਤਾ ਲੱਗਾ ਸੀ ਵੀ ਕੰਗ ਸਾਹਿਬ ਕੁਛ ਆਪਣਾ ਥੋੜਾ ਜਿਹਾ ਕਹਿੰਦੇ ਸੀ ਵੀ ਅਸੀਂ ਕਿਸੇ ਹੋਰ ਨੂੰ ਪ੍ਰਧਾਨ ਨਿਯੁਕਤ ਕਰਾਂਗੇ, ਪਰ ਲੇਕਿਨ ਜਿਹੜੀ ਸਾਰੀ ਸੰਗਤ, ਜਦੋਂ ਮੈਂ ਇੱਥੇ ਆਇਆ, ਸਾਰੀ ਸੰਗਤ ਨੇ ਦੁਬਾਰੇ ਆਹੀ ਕਿਹਾ ਵੀ ਸਾਡੇ ਜਿਹੜੇ ਪ੍ਰਧਾਨ ਕੰਗ ਸਾਹਿਬ ਹੀ ਰਹਿਣਗੇ, ਕਿਉਂਕਿ ਸਾਨੂੰ ਇਹਨਾਂ ਤੋਂ ਕੋਈ ਦਿੱਕਤ ਨਹੀਂ ਹੈਗੀ ਤੇ ਉਹੀ ਸਾਰਾ ਕੁਝ ਦੇਖਣਗੇ।
ਸਾਡਾ ਤਾਂ ਫੈਸਲਾ ਇਹੀ ਹੈ ਕਿ ਕੰਗਵੀਰ ਜੀ ਰਹਿਣ ਪ੍ਰਧਾਨ, ਜੋ ਇੰਨੇ ਸਾਲਾਂ ਤੋਂ ਨਿਭਾ ਰਹੇ ਨੇ, ਬਹੁਤ ਅੱਛਾ ਨਿਭਾ ਰਹੇ ਨੇ। ਜੋ ਵੀ ਸਾਡੇ ਨਾਲ ਭੈਣਾਂ ਭਾਈਆਂ ਵਾਂਗੂ ਅਸੀਂ ਕੰਮ ਕਰ ਰਹੇ ਹਾਂ, ਗੁਰਦੁਆਰੇ ਜੋ ਵੀ ਸੇਵਾ ਹੁੰਦੀ ਹੈ, ਹੱਸ ਕੇ ਅੱਗੇ ਹੋ ਕੇ ਕਰਦੇ ਨੇ।
ਕਿੰਨੀ ਕੁ ਦੇਰ ਤੋਂ, ਕਾਫੀ ਟਾਈਮ ਤੋਂ?
20-22 ਸਾਲ ਹੋ ਗਏ, 20-22 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ ਤੇ ਬਹੁਤ ਅੱਛੀ ਸੇਵਾ ਨਿਭਾਈ ਹੈ।
ਪ੍ਰੋਬਲਮ ਕੀ ਹੈ ਜੀ?
ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ। ਉਦੋਂ ਅੰਮ੍ਰਿਤਪਾਲ ਆਇਆ ਸੀਗਾ ਤੇ ਉਹ ਕਹਿੰਦੇ ਵੀ ਸਾਨੂੰ ਗੁਰਦੁਆਰੇ 'ਚ, ਉਹ ਕਹਿੰਦੇ ਨੇ ਵੀ ਕਬਜ਼ਾ ਕਰਨਾ ਸੀ ਗੁਰਦੁਆਰੇ 'ਚ, ਪ੍ਰਧਾਨ ਅਸੀਂ ਬਣਨਾ, ਉੱਪਰੋਂ ਆਰਡਰ ਆਇਆ। ਤੇ ਬਾਕੀ ਸਾਨੂੰ ਤਾਂ ਕੋਈ ਪਤਾ ਨਹੀਂ, ਸਾਨੂੰ ਤਾਂ ਕੋਈ ਪਤਾ ਨਹੀਂ ਉਸ ਤੋਂ ਬਾਅਦ ਕੀ ਹੋਇਆ। ਅਸੀਂ ਆਪ ਹੈਰਾਨ ਰਹਿ ਗਏ ਵੀ ਇਹ ਕੀ ਗੱਲ ਬਣੀ।
ਹੁਣ ਤੁਸੀਂ ਸੰਗਤ ਦੇ ਰੂਪ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ ਬੀਬੀ?
ਅਸੀਂ ਚਾਹੁੰਦੇ ਹਾਂ ਇਹੀ ਰਹਿਣ।
ਇਹੀ ਰਹਿਣ, ਕੰਗ ਸਾਹਿਬ ਹੀ ਰਹਿਣ।
ਬਹੁਤ ਸੋਹਣਾ ਨਿਭਾ ਰਹੇ ਨੇ।
ਵਰਗਾ ਨਾ ਕੋਈ ਹੋਣਾ ਨਾ।
ਹਾਂ, ਨਾ।